ਹਾਂਜੀ ਮਿੱਤਰੋ ਪਿਆਰਿਓ, ਕੀ ਹਾਲ ਹੈ? ਠੀਕ ਠਾਕ ਹੋ? ਫਿਰ ਮੇਰੀਆਂ ਗੱਲਾਂ ਕਹੀਆਂ ਸੱਚ ਹੋ ਗਈਆਂ ਨਾ ਸਾਰੀਆਂ। ਮੈਂ ਐਡਵਾਂਸ 'ਚ ਹੀ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਇਸ ਬੰਦੇ ਦੀਆਂ ਕਾਹਲੀਆਂ ਨੇ ਸਾਰੇ ਕੰਮ ਖਰਾਬ ਕਰ ਦਿੱਤੇ। ਵੀਡੀਓ ਇਸੇ ਕਰਕੇ ਮੇਰੇ ਫੇਸਬੁੱਕ ਤੋਂ ਬਲੌਕ ਕਰਾ ਦਿੱਤੀ ਇਹਨਾਂ ਨੇ, ਵੀਡੀਓ ਰਿਮੂਵ ਕਰਾ ਦਿੱਤੀ, ਕਿਉਂਕਿ ਉਹ ਗੱਲਾਂ ਕਿਸੇ ਨੇ ਵੀ ਨਹੀਂ ਸੀ ਕਹੀਆਂ ਜਿਹੜੀਆਂ ਮੈਂ ਕਹਿ ਦਿੱਤੀਆਂ ਸੀ। ਸਾਰਿਆਂ ਨੇ ਉਹ ਵੀਡੀਓ ਦਿਖਾਈ ਸੀ ਭਗਵੰਤ ਮਾਨ ਦੀ, ਜਿੱਥੇ ਕਹਿੰਦਾ ਕਿ ਇੱਕ ਸੌ ਉਣਹੱਤਰ ਸਰੂਪ ਜਿਹੜੇ ਉਹ ਲੱਭ ਗਏ ਨੇ, ਤੀਹ ਰਜਿਸਟਰਡ ਨੇ ਤੇ ਇੱਕ ਸੌ ਉਣੰਜਾ ਦਾ ਅਜੇ ਕੁਛ ਅਤਾ ਪਤਾ ਨਹੀਂ ਲੱਗ ਰਿਹਾ। ਤੁਸੀਂ ਗੱਲਾਂ ਸਾਰਿਆਂ ਨੇ ਸੁਣੀਆਂ ਨੇ, ਪਰ ਕਿਸੇ ਨੇ ਵੀ ਓਨਾ ਪਾਰਟ ਨਹੀਂ ਦਿਖਾਇਆ ਸੀ ਜਦੋਂ ਜੇਬ ਵਿੱਚੋਂ ਫੋਨ ਕੱਢਦੇ ਆ ਮਾਨ ਸਾਹਿਬ, ਪਤਾ ਨਹੀਂ ਟੈਕਸਟ ਮੈਸੇਜ ਆਉਂਦਾ ਤਾਂ ਜਾਂ WhatsApp ਤੇ ਮੈਸੇਜ ਆਉਂਦਾ ਕਿ ਉਹਨਾਂ ਸਪੀਚ ਕਰਦਿਆਂ ਤੋਂ ਹੀ ਕਿ ਇੰਨੇ ਸਰੂਪ ਫੜ ਲੈਣੇ। ਦੇਖੋ, ਇੱਕ ਸੀਐਮ ਦੀ ਰਿਸਪੌਂਸਿਬਿਲਟੀ ਕੀ ਬਣਦੀ ਹੈ? ਐਡੀ ਵੱਡੀ ਗੱਲ, ਪੂਰੀ ਦੁਨੀਆ ਦੀ ਨਿਗਾਹ ਇਸ ਚੀਜ਼ ਤੇ ਟਿਕੀ ਹੋਈ ਆ ਤੇ ਤੁਸੀਂ ਇੱਕ ਸਿਰਫ WhatsApp ਦੇ ਮੈਸੇਜ ਜਾਂ ਟੈਕਸਟ ਮੈਸੇਜ ਤੇ ਤੁਸੀਂ ਯਕੀਨ ਕਰਕੇ ਪੂਰੀ ਦੁਨੀਆ ਦੇ ਵਿੱਚ ਖਬਰ ਇਦਾਂ ਸਿੱਟ ਸਿੱਟ ਦਿੱਤੀ। ਸਾਰੀਆਂ ਗੱਲਾਂ ਕੀਤੀਆਂ ਹੋਈਆਂ ਮੈਂ ਵੀਡੀਓ ਵਿੱਚ ਤੇ ਉਹ ਜਿਹੜੀਆਂ ਗੱਲਾਂ ਮੇਰੀਆਂ ਕਹੀਆਂ ਹੋਈਆਂ ਬਿਲਕੁਲ ਸੱਚ ਹੋ ਗਈਆਂ। ਮੈਂ ਕਿਹਾ ਸੀ ਨਾ ਵੀ ਪਹਿਲਾਂ ਇਨਕੁਆਇਰੀ ਕਰਾਉਂਦੇ। ਪਹਿਲਾਂ ਮੈਂ ਆਪਣੀ ਵੀਡੀਓ ਦਿਖਾਉਣਾ, ਉਹਦੇ ਵਿੱਚ ਸਾਰੀਆਂ ਗੱਲਾਂ ਕੀਤੀਆਂ ਹੋਈਆਂ ਨੇ। ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਆ ਚੀਮਾ ਸਾਹਿਬ ਦੀ ਆਡੀਓ ਵੀਡੀਓ ਸੁਣਾਉਣਾ ਕਿ ਇਹਨਾਂ ਨੇ ਕੱਲ ਫਿਰ ਕੀ ਸਟੇਟਮੈਂਟ ਦਿੱਤੀ। ਜਿਹੜੀਆਂ ਮੈਂ ਗੱਲਾਂ ਕਹੀਆਂ ਸੀ ਕਿ ਤੁਸੀਂ ਇਨਕੁਆਇਰੀ ਕਰਾਉਂਦੇ, ਸਾਰਾ ਕੁਝ ਦੇਖ ਚਾਖ ਕੇ, ਪੂਰੀ ਇਨਕੁਆਇਰੀ ਕਰਕੇ, ਗੱਲਬਾਤ ਕਰਕੇ, ਆਪਣੀ ਟੀਮ ਨਾਲ ਬਿਠਾ ਕੇ, ਨਾਟ ਔਨ the phone, ਤੇ ਫਿਰ ਤੁਸੀਂ ਡਿਕਲੇਅਰ ਕਰਦੇ। ਪਰ ਇਹਨਾਂ ਦੀਆਂ ਕਾਹਲੀਆਂ ਨੇ ਮਾਰਿਆ ਤੇ ਇੱਕ ਤੇ ਤੁਸੀਂ ਪੂਰੀ ਦੁਨੀਆ ਨੂੰ ਐਵੇਂ ਬਿਨਾਂ ਵਜ੍ਹਾ ਇੱਕ ਸ਼ਕਲ ਹੀ ਬਦਲ ਕੇ ਰੱਖ ਦਿੱਤੀ ਹੈ ਨਾ। ਹੁਣ ਗੁਰਦੁਆਰਾ ਸਾਹਿਬ ਮਜਾਰਾ ਰਾਜ ਸਾਹਿਬ ਵਾਲੇ, ਉਹਨਾਂ ਨੇ ਕਈ ਮੀਟਿੰਗਾਂ ਕਰਤੀਆਂ, ਇੱਧਰ ਹੋਰ ਖਿਲਾਰੇ ਪਏ ਹੋਏ ਆ ਤੇ ਤੁਸੀਂ ਬਸ ਤੁਹਾਡੇ ਇੱਕ ਉਸ ਮੈਸੇਜ ਨੇ ਜਿਹੜੇ ਬਿਨਾਂ ਇਨਕੁਆਇਰੀ ਤੁਸੀਂ ਇਦਾਂ ਹੀ ਕਰਦੇ ਹੋ। ਭਾਵੇਂ ਉਹ ਗੋਲਡੀ ਬਰਾੜ ਵਾਲੀ ਗੱਲ ਸੀਗੀ, ਉਹ ਵੀ ਤੁਸੀਂ ਬਿਨਾਂ ਸੋਚੇ ਸਮਝੋ ਮੈਂ ਉਹ ਕਰਤਾ, ਆਹ ਕਰਤਾ, ਆਪਣੇ ਨੰਬਰ ਬਣਾਉਂਦਿਆਂ ਨੇ ਐਵੇਂ ਹੀ ਛੱਡਤੀ ਸੀ ਉਹ ਖਬਰ, ਸਿਰਫ ਇੱਕ ਸੋਸ਼ਲ ਮੀਡੀਆ ਤੋਂ ਦੇਖ ਕੇ। ਤੁਸੀਂ ਸੀਐਮ ਸਾਹਿਬ ਹੋ, not only Bhagwant Mann, Bhagwant Mann ਮੁੱਖ ਮੰਤਰੀ ਨੇ। ਆ ਦੇਖੋ, ਪਹਿਲਾਂ ਜਿਹੜੀਆਂ ਮੈਂ ਗੱਲਾਂ ਕਹੀਆਂ ਸੀ, ਸ਼ਾਇਦ ਕਈਆਂ ਨਾ ਸੁਣੇ, ਜਿਹੜਾ ਸੁਣੀਆਂ ਉਹ ਵੀ ਸੁਣ, ਉਹ ਫਿਰ ਦੱਸਿਓ ਵੀ ਗੱਲਾਂ ਸੱਚ ਹੋ ਗਈਆਂ ਜਾਂ ਨਹੀਂ। ਸਰੂਪ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਤਿੰਨ ਸੌ ਅਠਾਈ ਸਰੂਪ ਜਿਹੜੇ ਗੁੰਮ ਸਨ, ਉਹਨਾਂ ਦੀ ਤਹਿਕੀਕਾਤ ਹੋ ਰਹੀ। ਤੁਹਾਡੀ ਸਿੱਟ ਨੇ ਬੜੀ ਜਗ੍ਹਾ ਛਾਪੇ ਛੂਪੇ ਮਾਰੇ ਸ਼ਾਇਦ, ਕਿਉਂਕਿ ਦਰਬਾਰ ਸਾਹਿਬ ਵੀ ਗਏ ਸਨ ਤੇ ਇੱਕ ਦੋ ਹੋਰ ਜਗ੍ਹਾ ਤੇ ਮਜ਼ਾਰਾ ਰਾਜਾ ਸਾਹਿਬ ਗਏ, ਉੱਥੋਂ ਜਾ ਕੇ ਉਹਨਾਂ ਨੇ ਦੇਖਿਆ ਜੋ ਕੁਛ, ਤੁਹਾਨੂੰ ਟੈਕਸਟ ਮੈਸੇਜ ਕੀਤਾ ਆਪਣੀ ਤੁਹਾਡੀ ਟੀਮ ਨੇ ਜਾਂ ਕਿਸੇ ਨੇ ਵੀ।
ਤੇ ਉਹ ਟੈਕਸਟ ਮੈਸੇਜ ਦੀ ਵੀਡੀਓ ਨਹੀਂ ਕਿਸੇ ਨੇ ਦਿਖਾਈ। ਵੀਡੀਓ ਉੱਥੋਂ ਸ਼ੁਰੂ ਕਰ ਦਿੱਤੀ ਹਰੇਕ ਨੇ ਜਿੱਥੇ ਤੁਸੀਂ ਵੇਰਵਾ ਦੇ ਰਹੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਸਰੂਪ ਫੜੇ ਨੇ, ਕਿੰਨੇ ਸਹੀ ਨੇ, ਕਿੰਨੇ ਕਿੰਨੇ ਰਜਿਸਟਰਡ ਨੇ, ਕਿੰਨੇ। ਆ ਵੀਡੀਓ ਫੇਸਬੁੱਕ ਤੋਂ ਤੇ ਇਹਨਾਂ ਨੇ ਰਿਮੂਵ ਕਰਾ ਦਿੱਤੀ ਹੈ, ਪਰ ਤੁਸੀਂ ਇਹ ਵੀਡੀਓ YouTube ਤੇ ਪਈ ਹੈ ਜੇ ਦੇਖਣਾ ਚਾਹਵੇ ਕੋਈ। ਇਹ ਅਨਰਜਿਸਟਰਡ ਨੇ, ਤੁਸੀਂ ਵੀਡੀਓ ਤਕਰੀਬਨ ਸਾਰਿਆਂ ਉੱਥੇ ਲਾਈ, ਪਰ ਬਹੁਤ ਲੋਕਾਂ ਨੂੰ ਘੱਟ ਪਤਾ ਹੋਏਗਾ ਕਿ ਉਸੇ ਵੀਡੀਓ ਦੇ ਵਿੱਚ ਅਨਾਉਂਸ ਕਰਦੇ ਨੇ ਕਿ ਮੈਨੂੰ ਟੈਕਸਟ ਮੈਸੇਜ ਆਇਆ ਤੇ ਫੋਨ ਜੇਬ ਚੋਂ ਕੱਢਦੇ ਨੇ, ਉਹ ਟੈਕਸਟ ਮੈਸੇਜ ਪੜ੍ਹ ਕੇ ਉਹਦੇ ਤੇ ਫਿਰ ਗੱਲ ਕਰਦੇ ਨੇ। ਹੁਣ ਇਹ ਸੋਚੋ, ਮੈਂ ਮਾਫੀ ਚਾਹੁੰਦਾ ਜੇ ਮੈਂ ਗਲਤ ਹੋਵਾਂ, ਕਿਸੇ ਦੀਆਂ ਭਾਵਨਾਵਾਂ ਨੂੰ ਮੈਂ ਬਿਲਕੁਲ ਨਹੀਂ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਨੂੰ ਮਹਿਸੂਸ ਜੋ ਹੋ ਰਿਹਾ, ਮੈਨੂੰ ਮੈਸੇਜ ਵੀ ਬਹੁਤ ਹੈ। ਮੈਂ ਕੱਲ੍ਹ ਪੋਸਟ ਵੀ ਪਾਇਆ ਸੀਗਾ ਛੋਟਾ ਜਿਹਾ ਲਿਖ ਕੇ ਕਿ ਪਤਾ ਨਹੀਂ ਕੀ ਘਾਲਾ ਮਾਲਾ ਹੋ ਗਿਆ। ਤੇ ਗੱਲ ਇਹ ਹੈ ਕਿ ਤੁਹਾਡੀਆਂ ਕਾਹਲੀਆਂ, ਤੁਸੀਂ ਟੈਕਸਟ ਮੈਸੇਜ ਕੱਢਿਆ, ਪੜ੍ਹਿਆ ਤੇ ਉਹਦੇ ਤੇ ਫਿਰ ਸਾਰੀ ਕੁਆਂਟੀਟੀ ਵੀ ਦੱਸਤੀ, ਕਿੰਨੇ ਰਜਿਸਟਰਡ ਹੈ, ਕਿੰਨੇ ਅਨਰਜਿਸਟਰਡ ਹੈ, ਕਿੱਥੋਂ ਫੜ ਹੋਏ। ਤੁਸੀਂ ਕਿਹਾ ਕਿਸੇ ਧਾਰਮਿਕ ਸਥਾਨ ਤੋਂ। ਸਾਰੀ ਵੀਡੀਓ ਮੈਂ ਦਿਖਾਵਾਂਗਾ, ਬਹੁਤ ਸਾਰੀਆਂ ਵੀਡੀਓਜ਼ ਨੇ, ਯਕੀਨ ਮੰਨੋ ਘੱਟੋ ਘੱਟ ਤੇਰਾਂ ਘੰਟੇ ਮੈਨੂੰ ਲੱਗ ਗਏ ਇਸ ਵੀਡੀਓ ਨੂੰ ਬਣਾਉਣ ਵਾਸਤੇ। ਮੈਂ ਬੜਾ ਹੀ ਕੁਛ ਲੱਭ ਕੇ ਹਰ ਚੀਜ਼ ਫਿਰ ਤੁਹਾਨੂੰ ਪਤਾ ਕੱਟਣੀ ਵੱਢਣੀ ਵੀ ਪੈਂਦੀ ਹੈ, ਲੰਬੀਆਂ ਲੰਬੀਆਂ ਵੀਡੀਓ ਵਿੱਚੋਂ ਸਾਰਾ ਕੁਛ ਨਹੀਂ ਦਿਖਾ ਸਕਦੇ ਤੇ ਬੜਾ ਹੀ ਕੁਛ ਕਰਨਾ ਪੈਂਦਾ। ਮੇਰਾ ਸਾਰਾ ਦਿਨ ਲੱਗ ਗਿਆ ਅੱਜ। ਤੇ ਵੀਡੀਓ ਨੂੰ ਤੁਸੀਂ ਸੇਵ ਕਰ ਲਿਓ ਆਪਣੇ ਫੋਨਾਂ ਵਿੱਚ, ਕਿਉਂਕਿ ਕਿਸੇ ਟਾਈਮ ਵੀ ਵੀਡੀਓ ਡਿਲੀਟ ਹੋ ਸਕਦੀ ਆ ਜਾਂ ਮੇਰਾ ਪੇਜ ਜਾਂ ਇੱਕ ਚੈਨਲ ਬੰਦ ਵੀ ਕਰਾ ਸਕਦੇ ਨੇ। ਮੈਂ ਫਿਰ ਕਹਿੰਦਾ ਕਿ ਇਸ ਤੋਂ ਇਲਾਵਾ ਮੈਨੂੰ ਇਹ ਕੱਖ ਨਹੀਂ ਕਰ ਸਕਦੇ। ਸੋ ਆਹ ਸੁਣਾਉਂਦਾ ਹੀ ਆ ਤੁਹਾਨੂੰ ਮੈਂ ਕਿ ਕੀ ਚੱਲ ਰਿਹਾ ਸੀਗਾ ਤੇ ਕੀ ਇਹਨਾਂ ਨੇ ਅਨਾਉਂਸ ਕੀਤਾ। ਇੱਕਦਮ ਕਾਹਲੀ ਪੈ ਗਈ। ਆਹ ਸੁਣਿਓ ਜਰਾ,
ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੇਰੇ ਵੀਰੋ,
ਆਹ ਚੀਜ਼ ਨੋਟ ਕਰਿਓ, ਜੇਬ ਵਿੱਚੋਂ ਫੋਨ ਕੱਢ। ਇਹ ਗੱਲ ਤੇ ਮਾਨ ਸਾਹਿਬ ਹੁਣ ਤੁਹਾਡੇ ਤੇ ਵੀ ਢੁਕਦੀ ਹੈ ਜਿਹੜੀ ਤੁਸੀਂ ਕਹੀ ਆ। ਤੇ ਨੇ
ਮਾਰਦਾ। ਮੇਰੇ ਵੀਰੋ, ਮੈਨੂੰ ਆਹ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਇੱਕ
ਬਹੁਤ ਗੌਰ ਨਾਲ ਸੁਣਿਓ, ਦੇਖੀ ਵੀ ਜਾਓ ਤੁਸੀਂ ਫੋਨ ਫੋਨ ਵੱਲ।
ਮੈਸੇਜ ਆਇਆ, ਜੋ ਸਾਡੀ ਡਿਊਟੀ ਪ੍ਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ, ਉਹ ਨਿਭਾਉਣ ਲੱਗੇ ਹੋਏ ਆ। ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸ I T ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ
ਕਿਸੇ ਧਾਰਮਿਕ ਸਥਾਨ ਤੋਂ। ਹੁਣ ਦੇਖ ਲਓ ਕਿੱਡਾ ਵੱਡਾ ਪੰਗਾ ਪੈ ਚੁੱਕਾ ਨਾ, ਕਿੰਨੇ ਪੱਤਰਕਾਰ ਤੇ ਕਿੰਨੀਆਂ ਉੱਥੋਂ ਇੰਟਰਵਿਊ ਰਹੀਆਂ ਨੇ ਆ ਰਹੀਆਂ ਨੇ ਮਜਾਰਾ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚੋਂ। ਤੇ ਇਹ ਕਹਿ ਰਹੇ ਨੇ, ਹੁਣ ਇਹ ਨਹੀਂ ਪਤਾ ਸੱਚ ਕੀ ਹੈ, ਮੈਂ ਉਹਦੇ ਤੇ ਵੀ ਕੰਮ ਕਰ ਰਿਹਾ, ਅਗਲੀ ਵੀਡੀਓ ਬਣਾ ਕੇ ਮੈਂ ਪ੍ਰੋਪਰ ਲੱਭਣਾ ਚਾਹੁੰਦਾ ਉਸ ਚੀਜ਼ ਨੂੰ। ਬਸ ਉਹੀ ਸੱਚ ਲੱਭਿਆ, ਉਹੀ ਸੱਚ ਤੁਹਾਨੂੰ ਅੱਜ ਦਿਖਾਉਣਾ। ਜੁੜੇ ਰਹੋ ਵੀਡੀਓ ਨਾਲ, ਛੋਟੀ ਜਿਹੀ ਵੀਡੀਓ ਹੋਣੀ, ਬਹੁਤੀ ਲੰਬੀ ਨਹੀਂ। ਸਰਚ ਕਰਕੇ ਕਿ ਐਕਚੁਅਲੀ ਉਹ ਕੀ ਆ, ਡੇਰਾ ਆ ਕਿ ਉਹ ਗੁਰਦੁਆਰਾ ਸਾਹਿਬ ਆ, ਉਹ ਸਾਰੀ ਘੋਖ ਕਰਾਂਗੇ ਆਪਾਂ, ਕਿਉਂਕਿ ਹਰ ਬੰਦਾ ਆਪਣੀਆਂ ਸਫਾਈਆਂ ਦੇਈ ਜਾ ਰਿਹਾ।
ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ
ਜ਼ੁਬਾਨ ਕਿਸੇ ਦੀ ਫਿਸਲ ਸਕਦੀ ਹੈ। ਰਾਜਾ ਵੜਿੰਗ ਸਾਹਿਬ ਦੀ ਜ਼ੁਬਾਨ ਫਿਸਲੀ ਸੀਗੀ ਬਹੁਤ ਵਾਰੀ, ਵੈਸੇ ਉਹਨਾਂ ਦਾ ਚੀਮਾ ਸਾਹਿਬ ਨੇ ਇੱਕ ਸੌ ਉਣਾਹਠ ਕਹਿ ਦਿੱਤੀ ਸੀਗੀ। ਸਾਰੇ ਇੱਕੋ ਜਿਹੇ ਹੀ ਸੁੱਖ ਨਾਲ ਇੱਦਾਂ ਹੋਇਆ ਤੇ ਉਹ ਸਾਰਿਆਂ ਨੇ, ਇਹਨਾਂ ਨੇ ਵੀ ਮੀਮ ਬਣਾਏ, ਮੈਂ ਵੀ ਬਣਾਈ ਆ ਵੀਡੀਓ, ਚਲੋ ਕਾਮੇਡੀ ਜੀ ਵੱਲ ਚਲੇਗੀ, ਪਰ ਜ਼ੁਬਾਨ ਕਿਸੇ ਦੀ ਵੀ ਫਿਸਲ ਸਕਦੀ। ਹੁਣ ਤੁਹਾਡੀ ਵੀ ਜ਼ੁਬਾਨ ਫਿਸਲੀ ਸੀ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਵਾਂਗਾ।
ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ।
ਹੂੰ
ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ।
ਹੂੰ
ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ
ਆ ਸਾਰੀ ਇਨਕੁਆਰੀ ਸਿਰਫ ਇੱਕ ਮੈਸੇਜ ਤੋਂ ਪੜ੍ਹ ਕੇ ਹੋ ਰਹੀ ਆ, ਬਿਨਾਂ ਕੋਈ ਇਹਦੀ ਪੁਸ਼ਟੀ ਕਰਨ ਤੋਂ।
ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ
ਇਹ ਸਾਰੀ ਗੱਲਬਾਤ ਜਿਹੜੀ ਐਡੀ ਵੱਡੀ ਖਬਰ ਬਣਾਈ ਅਨਾਉਂਸ ਕਰ ਰਹੇ ਹੋ ਤੁਸੀਂ, ਇਸ ਇਹ ਦੇਖੋ ਇੱਕ ਸਿਰਫ ਔਰ ਸਿਰਫ ਇੱਕ ਟੈਕਸਟ ਮੈਸੇਜ ਦੇ ਆਧਾਰ ਤੇ, ਪਤਾ ਨਹੀਂ ਤੁਹਾਡੀ ਟੀਮ ਚੋਂ ਕਿਸੇ ਨੇ ਕੀਤਾ ਜਾਂ ਕਿਹਨੇ ਕੀਤਾ ਮੈਸੇਜ, ਇੱਕ ਸੀਐਮ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਇੱਕ ਟੈਕਸਟ ਮੈਸੇਜ ਦੇ ਆਧਾਰ ਤੇ ਬਿਨਾਂ ਕਿਸੇ ਇਨਕੁਆਰੀ ਤੋਂ, ਬਿਨਾਂ ਕਿਸੇ ਪੁਸ਼ਟੀ ਕੀਤੀ ਤੋਂ ਤੁਸੀਂ ਇੱਕਦਮ ਪਬਲਿਕ ਦੇ ਵਿੱਚ ਅਨਾਉਂਸ ਕਰ ਦੋ। ਸਿਰਫ ਇਹੀ ਜਨਤਾ ਨਹੀਂ ਜਿਹੜੀ ਮੂਹਰੇ ਬੈਠੀ ਆ, ਪੂਰੀ ਦੁਨੀਆ ਦੇ ਵਿੱਚ ਇਸ ਇਹ ਪੂਰੀ ਦੁਨੀਆ ਦੀਆਂ ਨਿਗਾਹਾਂ ਇੱਧਰ ਟਿਕੀਆਂ ਹੋਈਆਂ ਸਨ ਇਸ ਖਬਰ ਤੇ। ਤੇ ਤੁਹਾਨੂੰ ਕਾਹਦੀ ਕਾਹਲੀ ਪਈ ਸੀ ਕਿ ਟੈਕਸਟ ਮੈਸੇਜ ਆਉਂਦਿਆਂ ਸਾਰੀ ਤੁਸੀਂ ਬਸ ਪਬਲਿਸ਼ ਕਰ ਦਿਓ ਔਰ ਪੂਰੀ ਡਿਟੇਲ ਦੇ ਵਿੱਚ ਤੁਸੀਂ ਇਨਕੁਆਰੀ ਕਰਾਓ। ਵੈਸੇ ਕਹਿ ਦਿਓ ਤੁਸੀਂ ਕਿ ਟੈਕਸਟ ਮੈਸੇਜ ਆਇਆ ਮੈਨੂੰ, ਉੱਥੇ ਲੱਗੇ ਹੋਏ ਨੇ ਸਾਡੇ ਬੰਦੇ, ਜਦੋਂ ਪੂਰੀ ਜ਼ਿੰਮੇਵਾਰੀ ਨਾਲ ਉਹ ਸਾਨੂੰ ਸਾਰਾ ਮੈਸੇਜ ਪਰ ਦੇਣਗੇ ਜਾਂ ਆਉਣ ਕੇ ਦੱਸਣਗੇ ਤੇ ਫਿਰ ਮੈਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਖਬਰ ਸਾਂਝੀ ਕਰਾਂਗਾ। ਇਹ ਹੁੰਦੀ ਸੀਐਮ ਦੀ ਡਿਊਟੀ। ਤੁਹਾਡੀਆਂ ਕਾਹਲੀਆਂ ਨੇ। ਇਸ ਤੋਂ ਬਾਅਦ ਇੱਕ ਹੋਰ ਤੁਹਾਡੀ ਕਾਹਲੀਆਂ ਵਾਲੀ ਵੀਡੀਓ ਦਿਖਾ, ਪਰ ਆਹ ਸੁਣ ਲਓ ਥੋੜ੍ਹੀ ਜਿਹੀ ਹੋਰ। ਮਾਫ ਕਰਨਾ, ਵਿੱਚੋਂ ਵਿੱਚੋਂ ਸ਼ਾਇਦ ਵੀਡੀਓ ਮੈਨੂੰ ਰੋਕ ਕੇ ਡਿਟੇਲ 'ਚ ਗੱਲ ਕਰਨੀ ਪਵੇ, ਵੀਡੀਓ ਥੋੜ੍ਹੀ ਲੰਬੀ ਹੋ ਜਾਣੀ ਆ, ਉਹਦੇ ਵਾਸਤੇ ਮਾਫੀ ਚਾਹੁੰਦਾ, ਪਰ ਇੱਕ ਸਕਿੰਟ ਵਾਸਤੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਦੇਖ ਲਿਓ ਜ਼ਰੂਰ, ਕਿਉਂਕਿ ਕਿਸੇ ਟਾਈਮ ਵੀ ਡਿਲੀਟ ਹੋ ਸਕਦੀ ਵੀਡੀਓ।
ਪ੍ਰਬੰਧਕਾਂ ਕੋਲੇ। ਇੱਕ ਸੌ ਉਨਤਾਲੀ ਅਸੀਂ ਉਹਨਾਂ ਨੂੰ, ਮੈਂ ਇਹੋ ਜਿਹੀ ਗੱਲ ਕਰਦਾ ਇਹ ਤੋਂ ਬਾਅਦ ਵੀ ਮਾਣ ਮਰਿਆਦਾ ਸਹਿਤ।
ਚਲੋ, ਇਹੀ ਸੀਗਾ ਮੈਂ ਦਿਖਾਉਣਾ ਕਿ ਇਹਨਾਂ ਨੇ ਸਿਰਫ ਇੱਕ ਟੈਕਸਟ ਮੈਸੇਜ ਜਾਂ WhatsApp ਦੇ ਜ਼ਰੀਏ ਏਡੀ ਵੱਡੀ ਖਬਰ ਫੈਲਾਤੀ ਔਰ ਪੂਰੀ ਦੁਨੀਆ ਦੇ ਵਿੱਚ ਬਾਅਦ ਵਿੱਚ ਕੀ ਕੀ ਹੋਇਆ ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਦੇਖੋ ਜੀ, ਜੇ ਤੁਸੀਂ ਆਹ ਟੈਕਸਟ ਮੈਸੇਜ ਪੜ੍ਹ ਕੇ ਨਾ ਬੋਲਦੇ, ਪੂਰੀ ਦੁਨੀਆ ਦੇ ਵਿੱਚ ਮੈਸੇਜ ਨਾ ਪਹੁੰਚਾਉਂਦੇ ਕਿ ਸਰੂਪ ਫੜੇ ਗਏ ਨੇ ਜੀ, ਜਿੰਨੀ ਡਿਟੇਲ ਤੁਸੀਂ ਦਿੱਤੀ ਆ, ਜੇ ਨਾ ਉਦਣ ਕਾਹਲੀ ਕਰਦੇ ਤੇ ਅੱਜ ਤੁਹਾਨੂੰ ਆਹ ਸਫਾਈਆਂ ਨਾ ਦੇਣੀਆਂ ਪੈਂਦੀਆਂ ਜਿਹੜੀਆਂ। ਅੱਛਾ, ਹੋਰ ਇਹ ਵੀ ਇਹ ਵੀ ਦੇਖੋ, ਅਨਾਉਂਸਮੈਂਟ ਆਪ ਕਰਤੀ, ਜਦੋਂ ਕੋਈ ਦੇਖਿਆ ਵੀ ਨੰਬਰ ਬਣਨ ਵਾਲੀ ਅਨਾਉਂਸਮੈਂਟ ਆ ਨਾ, ਵੀ ਇਹ 'ਚ ਤਾਂ ਬੱਲੇ ਬੱਲੇ ਹੋ ਜਾਣੀ ਮੇਰੀ, ਉਹ ਅਨਾਉਂਸਮੈਂਟ ਆਪ ਕਰਤੀ ਤੇ ਜਿਹੜੇ ਉਹਦੇ ਵਾਸਤੇ ਮਾਫੀ ਕਹਿ ਲਓ ਜਾਂ ਕਲੈਰੀਫਿਕੇਸ਼ਨ ਕਹਿ ਲਓ, ਉਹਦੇ ਵਾਸਤੇ ਆਪਣੇ ਚੇਲਿਆਂ ਬਾਲਕਿਆਂ ਨੂੰ ਭੇਜਤਾ, ਚੀਮਾ ਸਾਹਿਬ ਦੀ ਡਿਊਟੀ ਲਾਤੀ ਤੇ ਇਹ ਵੀ ਤੇ ਆਪ ਹੀ ਫਿਰ ਬੋਲਦੇ। ਬਸ ਇਹੀ ਰਾਜਨੀਤੀ ਆ। ਇਹਨਾਂ ਤੋਂ ਵਿਚਾਰਿਆਂ ਨੂੰ ਬੋਲਣਾ ਪੈਣਾ, ਇਹ ਥੋੜ੍ਹਾ ਕਹਿੰਦੇ ਵੀ ਨਹੀਂ ਬੋਲਣਾ, ਤੁਸੀਂ ਬੋਲੋ ਜੀ, ਇੰਨੀ ਕਿਹਦੀ ਔਕਾਤ ਆ ਨਾ। ਆ ਸੁਣੋ, ਚੀਮਾ ਸਾਹਿਬ ਨੇ ਫਿਰ ਅੱਜ ਇਹ ਦੋ ਮਿੰਟ ਅਠਾਰਾਂ ਸੈਕਿੰਡ ਦੀ ਪੂਰੀ ਸੁਣਨੀ ਪੈਣੀ ਆਪਾਂ ਨੂੰ। ਜਿਹੜੀ ਗੱਲ ਮੈਂ ਕਹੀ ਸੀ ਉਹ ਗੱਲਾਂ ਸੱਚ ਹੋ ਗਈਆਂ, ਗੌਰ ਨਾਲ ਸੁਣਿਓ। ਮੈਂ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਕੋਈ ਪੱਤਰਕਾਰ ਆ, ਪਰ ਮੈਂ ਫਿਰ ਵੀ ਥੋੜ੍ਹਾ ਜਿਹਾ ਨਾ ਅਲੱਗ ਸੋਚਦਾ ਜ਼ਰੂਰ ਹੁੰਨਾ। ਆਹ ਦੇਖਿਓ,
ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ ਅਠਾਈ ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ
ਆਹ ਦੇਖ ਲਓ, ਪੜ੍ਹੇ ਲਿਖੇ ਸਾਡੇ ਲੋਕ, ਕਮਾਲ ਹੈ।
ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ।
ਇਹੀ ਗੱਲ ਮੈਂ ਕਹੀ ਸੀ ਨਾ ਵੀ ਜੇ ਮਾਨ ਸਾਹਿਬ ਸਾਰਾ ਕੁਝ ਸੋਚ ਲੈ, ਜਿਹੜੀ ਤੁਹਾਡੀ ਸਿੱਟ ਗਈ ਉਹ ਵੀ ਬਦਨਾਮ ਹੋਈ ਤੁਹਾਡੀ ਵਜ੍ਹਾ ਕਰਕੇ, ਉਹਨੂੰ ਵੀ ਬਦਨਾਮੀ, ਉਹ ਵੀ ਲੋਕਾਂ ਦੇ ਵਿੱਚ ਉਹਦੀ ਇਮੇਜ ਖਰਾਬ ਹੋ ਗਈ ਹੈ ਕਿ ਉੱਤੇ ਕੀ ਹੁਣ ਯਕੀਨ ਲੋਕੀ ਕਰਨਗੇ। ਇਸ ਬੰਦੇ ਨੂੰ ਆ ਕੇ ਕਲੈਰੀਫਿਕੇਸ਼ਨ ਦੇਣੀ ਪਈ। ਤੇ ਜੇ ਉਧਰ ਹੀ ਕਾਹਲੀ ਨਾ ਕਰਦੇ, ਇੰਤਜ਼ਾਰ ਕਰ ਲੈਂਦੇ ਦੋ ਚਾਰ ਘੰਟੇ, ਆਪਣੀ ਉਹ ਸਪੀਚ ਤੋਂ ਬਾਅਦ ਪੂਰੇ ਪੈਨਲ ਦੇ ਨਾਲ ਬੈਠਦੇ, ਸਿੱਟ ਦੀ ਟੀਮ ਜਿਹੜੀ ਗਈ ਸੀ ਉਹਨਾਂ ਨਾਲ ਬੈਠਦੇ, ਦੇਖਦੇ ਚਾਖਦੇ ਸਾਰਾ ਕੁਝ, ਤੇ ਫਿਰ ਆ ਇਦਾਂ ਦੀਆਂ ਕਲੈਰੀਫਿਕੇਸ਼ਨਾਂ ਨਾ ਦੇਣੀਆਂ ਪੈਂਦੀਆਂ। ਵਾਹ ਵਾਹ।
ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾਗਾ ਕਿ ਅਸੀਂ ਪਰ ਲੇਕਿਨ ਜਿਹੜੀ ਤਿੰਨ ਸੌ ਅਠਾਈ ਸਰੂਪ ਜਿਹੜੇ ਲਾਪਤਾ ਨੇਗੇ, ਉਹਨਾਂ ਨੂੰ ਅਸੀਂ ਲੱਭਣ ਦੇ ਲਈ ਜਾਂ ਜਿਹੜਾ ਰਿਕਾਰਡ ਆ ਉਹਨੂੰ ਦੇ ਲਈ ਜਾਂਚ ਕਮੇਟੀ ਜਿਹੜੀ ਲੱਗੀ ਰਹੂਗੀ।
ਮਾਨ ਸਾਹਿਬ, ਭਾਵੇਂ ਗੁੱਸਾ ਹੀ ਕਰੋ, ਪਰ ਤੁਸੀਂ ਫੇਲ ਹੋ ਚੁੱਕੇ ਹੋ। ਜਿੰਨੀਆਂ ਛੱਡੀਆਂ ਸੀ ਨਾ ਤੁਸੀਂ, ਪੂਰੀ ਦੁਨੀਆ ਦੇ ਵਿੱਚ ਵਕਤ ਪਾਇਆ ਸੀਗਾ, ਪਤਾ ਨਹੀਂ ਕੀ ਤੁਹਾਡੀਆਂ ਸੈਟਿੰਗਾਂ ਹੋ ਗਈਆਂ ਨੇ, ਰੱਬ ਜਾਣੇ ਜਾਂ ਤੁਸੀਂ ਜਾਣੋ ਕਿੱਥੇ ਕਿੱਥੇ ਕੀ ਕੀ ਸੈਟਿੰਗ ਹੋ ਗਈ ਆ। ਤੁਸੀਂ ਅੰਦਰ ਉੱਧਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਬੈਠਣ ਤੋਂ ਬਾਅਦ ਤੁਹਾਡੀ ਦੋਨਾਂ ਦੀ ਰਲੀ ਮਿਲੀ ਸਪੀਚ ਸਾਹਮਣੇ ਆਈ ਉੱਦਣ, ਪਹਿਲਾਂ ਤੁਸੀਂ, ਬਾਅਦ 'ਚ ਫਿਰ ਜਥੇਦਾਰ ਸਾਹਿਬ ਆਏ। ਪਰ ਗੱਲਾਂ ਤੋਂ ਜੇ ਲੋਕੀ ਸਮਝ ਸਕਣ, ਸੌਰੀ, ਜੇ ਲੋਕੀ ਸਮਝ ਸਕਣ, ਸਮਝ ਸਕਦੇ ਨੇ ਕਿ ਉਹ ਇੱਕ ਰਲੀ ਮਿਥੀ ਸਪੀਚ ਸੀਗੀ।
ਸੋ ਮੈਂ ਸਭ ਦਾ ਧੰਨਵਾਦ ਕਰਦਾਗਾ। ਪ੍ਰਬੰਧਕ ਕਮੇਟੀ ਦੇ ਨਾਲ ਬੜੀ ਲੰਬੀ ਚੌੜੀ ਜਿਹੜੀ ਚਰਚਾ ਹੋਈ ਆ, ਕਿਉਂਕਿ
ਤੇ ਇਹੋ ਹੀ ਚਰਚਾ ਪਹਿਲਾਂ ਕਰ ਲੈਂਦੇ, ਉਸ ਕਮੇਟੀ ਨਾਲ ਵੀ ਬੈਠ ਜਾਂਦੇ, ਤੇ ਅੱਜ ਸਫਾਈਆਂ ਨਾ ਦੇਣੀਆਂ ਪੈਂਦੀਆਂ। ਝਾੜੂ ਆ ਨਾ, ਸਫਾਈਆਂ ਤਾਂ ਫਿਰ ਕਰਨੀਆਂ ਹੀ ਪੈਣੀਆਂ ਹੁਣ।
ਸਾਡੀ ਸਾਰਿਆਂ ਦੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਸੋ ਬਿਲਕੁਲ ਕਿਸੇ ਵੀ ਕਿਸਮ ਦੀ ਜਿਹੜੀ ਆ ਕੋਈ ਵੀ ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ। ਸਾਰਾ ਰਿਕਾਰਡ ਜਿਹੜਾ ਉਹ ਸਹੀ ਪਾਇਆ ਗਿਆ। ਸੋ ਮੈਂ ਪ੍ਰਬੰਧਕ ਕਮੇਟੀ ਦਾ ਸਭ ਦਾ ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ ਸਿੱਟ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸਕਮਿਊਨੀਕੇਸ਼ਨ ਸੀ, ਉਹ ਮਿਸਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ। ਬਹੁਤ ਬਹੁਤ ਧੰਨਵਾਦ।
ਸੁਣ ਲਓ ਜੀ, ਮੈਂ ਇਹੀ ਕਿਹਾ ਸੀ ਨਾ, ਆਹ ਵੀਡੀਓ ਜਿਹੜੀ ਉੱਪਰ ਥੋੜ੍ਹੀ ਜਿਹੀ ਤੁਹਾਨੂੰ ਸੁਣਾਈ, ਪੂਰੀ ਵੀਡੀਓ YouTube ਤੇ ਪਈ ਆ, ਇਹ ਪੂਰੀ ਵੀਡੀਓ ਵੀ ਦੇਖ ਲੈਣਾ, ਫਿਰ ਤੁਸੀਂ ਸਹਿਮਤ ਹੋ ਜਾਓਗੇ ਮੇਰੇ ਨਾਲ। ਇਸ ਗੱਲ ਤੋਂ ਵੀ ਸਹਿਮਤ ਤੁਹਾਨੂੰ ਹੋਣਾ ਪਏਗਾ। ਔਰ ਮੈਨੂੰ ਬਹੁਤ ਖੁਸ਼ੀ ਆ ਤੁਸੀਂ ਉਸ ਵੀਡੀਓ ਜਿਹੜੀ ਵੀਡੀਓ ਨੇ ਡਿਲੀਟ ਕਰਾ ਦਿੱਤੀ ਹੈ। ਡਿਲੀਟ ਦੇਖੋ, ਮੇਰੇ ਕੋਲ ਸਾਰੇ ਪ੍ਰੂਫ ਨੇ, ਸਕਰੀਨਸ਼ਾਟ ਵੀ ਦਿਖਾਏ ਹੋਏ ਨੇ। ਮੈਂ ਜਿਹੜੀ ਪੋਸਟ ਪਾਈ ਸੀ ਮੇਰੀ ਵੀਡੀਓ ਡਿਲੀਟ ਹੋ ਗਈ। ਇਹਨਾਂ ਦੇ ਬਹੁਤ ਜਿਹੜੇ ਵੱਡੇ ਅਹੁਦਿਆਂ ਦੇ ਨੁਮਾਇੰਦਿਆਂ ਦੀਆਂ ਕਾਲਾਂ ਆਈਆਂ ਮੈਨੂੰ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜੇ ਕਿਤੇ ਲੈਣਾ ਪਿਆ ਨਾਮ ਜ਼ਰੂਰ ਲਵਾਂਗਾ। ਉਹਦੇ ਸਕਰੀਨਸ਼ਾਟ ਵੀ ਪਏ। ਰਾਤ ਨੂੰ ਬਾਰਾਂ ਵੱਜ ਕੇ ਅਠਾਰਾਂ ਮਿੰਟ ਤੇ ਮੈਂ ਸੋ ਰਿਹਾ ਸੀ, ਮਿਸਡ ਕਾਲ ਆ। ਫਿਰ ਮੈਂ ਫਿਰ ਇੱਕ ਵੋਇਸ ਮੈਸੇਜ ਆ, ਉਹ ਵੀ ਪਿਆ ਮੇਰੇ ਕੋਲ। ਫਿਰ ਮੈਂ ਕਿਹਾ, ਮੈਂ ਜਦੋਂ ਉੱਠਿਆ ਤੇ ਮੈਂ ਕਿਹਾ ਮੈਂ ਤੁਹਾਨੂੰ ਕਰਦਾ ਕਾਲ, ਉਹ ਵੀ ਮੈਸੇਜ ਵਿੱਚ ਹੀ ਆ। ਫਿਰ ਕਾਲ ਹੋਈ ਛੇ ਮਿੰਟ I think ਦੋ ਸੈਕਿੰਡ ਜਾਂ ਚਾਰ ਸੈਕਿੰਡ ਗੱਲ ਹੋਈ ਹੈ ਮੇਰੀ ਉਸ ਬੰਦੇ ਨਾਲ, ਤੇ ਉਹ ਵੀ ਸਕਰੀਨਸ਼ਾਟ ਮੇਰੇ ਕੋਲ ਹੈਗਾ। ਔਰ ਮੇਰੇ ਨਾਲ ਬਹੁਤ ਸੋਹਣੀਆਂ ਗੱਲਾਂ ਗੁੱਲਾਂ ਕਰਕੇ ਤੇ ਉਦੋਂ ਪੰਜ ਸੱਤ ਮਿੰਟ ਬਾਅਦ ਹੀ ਵੀਡੀਓ ਡਿਲੀਟ ਕਰ ਦਿੱਤੀ ਗਈ। ਮੈਂ ਚਾਹਾਂ ਸਕਰੀਨਸ਼ਾਟ ਇੱਥੇ ਵੀ ਦਿਖਾ ਲਾਂ, ਪਰ ਮੈਂ ਇਹਨਾਂ ਚੱਕਰਾਂ 'ਚ ਪੈਣਾ ਨਹੀਂ ਚਾਹੁੰਦਾ। ਕਦੇ ਬੜੇ ਚਿਰ ਬਾਅਦ ਕਾਲ ਉਹਨਾਂ ਨਾਲ ਮੇਰੀ ਗੱਲ ਹੋਈ ਆ, ਬੜੇ ਇਹਨਾਂ ਦੇ ਵੱਡੇ ਅਹੁਦੇ ਤੇ ਨੇ ਉਹ ਬੰਦੇ, ਬਹੁਤ ਵੱਡੇ ਅਹੁਦੇ ਤੇ ਜਿਹੜੇ ਰੋਜ਼ ਹੀ ਨਜ਼ਰ ਆਉਂਦੇ ਨੇ ਸਕਰੀਨਾਂ ਤੇ ਅੱਜ ਕੱਲ੍ਹ। ਕਾਲ ਆਈ ਉਹਨਾਂ ਦੀ, ਵੀਡੀਓ ਪੈਂਦਿਆਂ ਸਾਰ ਹੀ ਘੰਟੇ ਡੇਢ ਦੋ ਘੰਟੇ ਬਾਅਦ ਹੀ ਵੀਡੀਓ ਪੈਣ ਤੋਂ ਪਹਿਲੋਂ ਕਦੇ ਨਹੀਂ ਕਾਲ ਕੀਤੀ, ਤੇ ਪੰਜ ਸੱਤ ਮਿੰਟ ਬਾਅਦ ਵੀਡੀਓ ਡਿਲੀਟ ਕਰਾ ਦਿੱਤੀ ਗਈ। ਕੋਈ ਗੱਲ ਨਹੀਂ, ਮੈਂ ਤੇ ਉਹਨਾਂ ਵਿੱਚੋਂ ਥੋੜ੍ਹਾ ਜਿਹੜੇ ਸਟ੍ਰਾਈਕਾਂ ਕਰਨਗੇ, ਧਰਨੇ ਦੇਣਗੇ ਵੀ ਸਾਡੇ ਪੇਜ ਬੰਦ ਕਰਤੇ, ਸਾਡਾ ਚੈਨਲ ਬੰਦ, ਸਾਡੀ ਵੀਡੀਓ ਨਹੀਂ, ਕੋਈ ਨਹੀਂ, ਕਰ ਲਓ ਤੁਸੀਂ, ਫੇਰ ਕੀ ਹੈ, ਮੇਰਾ ਕਿਹੜਾ ਫੁੱਲ ਟਾਈਮ ਬਿਜ਼ਨਸ ਆ, ਮੈਂ ਤਾਂ ਜਿੰਨੀ ਦੇਰ ਜਿਉਂਦਾ ਬੋਲਦਾ ਰਵਾਂਗਾ। ਇਹਨੂੰ ਡਿਲੀਟ ਕਰਾ ਦੋਗੇ ਹੋਰ ਪਾ ਦਾਂਗੇ, ਫਿਰ ਹੋਰ ਪਾਈ ਚੱਲਾਂਗੇ, ਢੀਠ ਤੇ ਮੈਂ ਵੀ ਹਾਂ, ਕੋਈ ਨਹੀਂ, ਕੋਈ ਰੌਲਾ ਨਹੀਂ, ਠੀਕ ਹੈ। ਸੋ ਮਿੱਤਰੋ ਪਿਆਰਿਓ, ਤੁਸੀਂ ਵੀਡੀਓ ਪੂਰੀ ਵੀ ਦੇਖ ਲਓ, ਜੇ ਨਹੀਂ ਦੇਖੀ YouTube ਤੇ ਪਈ ਹੈ ਅਜੇ, Facebook ਤੋਂ ਡਿਲੀਟ ਕਰਾ ਦਿੱਤੀ ਗਈ ਹੈ, ਪਰ ਉਹਦਾ ਥੋੜ੍ਹਾ ਜਿਹਾ ਪਾਰਟ ਆਪਾਂ ਫੇਰ ਪਾਉਂਦੇ। ਹੁਣ ਦੇਖਦੇ ਹਾਂ ਅੱਗੇ ਤੇਰੇ ਭਾਗ ਲੱਛੀਏ, ਕੋਈ ਨਹੀਂ ਕੀ ਕਰਦੇ ਨੇ, ਕੀ ਕਰ ਵੀ ਦੇਣਗੇ ਡਿਲੀਟ ਤੇ ਨੋ ਪ੍ਰੋਬਲਮ। ਪਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਕਮੈਂਟ ਕੀਤੇ ਸੀ। ਮੇਰੀਆਂ ਆਹ ਜਿਹੜੀ ਚੀਮਾ ਸਾਹਿਬ ਦੀ ਸਟੇਟਮੈਂਟ ਆਉਣ ਤੋਂ ਬਾਅਦ ਤੁਹਾਡੇ ਬਹੁਤ ਮੈਸੇਜ ਆਏ ਮੈਨੂੰ WhatsApp ਤੇ, ਕਹਿੰਦੇ ਭਾਜੀ you was right, ਤੁਸੀਂ ਬਿਲਕੁਲ ਸਹੀ ਸੀਗੇ, ਉਹ ਗੱਲਾਂ ਸਾਹਮਣੇ ਆ ਗਈਆਂ ਜੋ ਤੁਸੀਂ ਕਹੀਆਂ ਸੀ, ਉਹ ਗੱਲਾਂ ਸੱਚ ਹੋ ਗਈਆਂ। ਤੇ ਬਸ ਜੋ ਤੁਸੀਂ ਘੋਖ ਪੜਤਾਲ ਕਰਕੇ ਸਾਰਾ ਕੁਝ ਕਰਦੇ ਹੋ ਤੇ ਫਿਰ ਉਹ ਗੱਲਾਂ ਸੱਚ ਹੋ ਜਾਂਦੀਆਂ ਨੇ। ਮੈਂ ਨਹੀਂ ਕਹਿੰਦਾ ਮੇਰੇ ਤੋਂ ਕੋਈ ਕਾਹਲੀ ਨਹੀਂ ਕਦੇ ਹੋਈ, ਇੱਕ ਦੋ ਵੀਡੀਓ ਮੈਂ ਵੀ ਬਿਨਾਂ ਸੋਚੇ ਸਮਝੇ ਪਾਤੀਆਂ ਸੀ, ਥੋੜ੍ਹਾ ਦੋ ਚਾਰ ਮਹੀਨੇ ਪਹਿਲਾਂ ਦਿੱਤੀ ਗਈ ਇੱਕ ਜਾਂ ਦੋ, ਮੈਂ ਰਿਮੂਵ ਕਰਤੀ ਆਪਣੀ ਵੀਡੀਓ ਆਪੇ ਹੀ, ਕਿਉਂਕਿ ਮੈਂ ਤਹਿਕੀਕਾਤ ਕਰਨ ਤੋਂ ਬਿਨਾਂ ਪਾਤੀਆਂ ਸੀ ਕਿ ਉਹ ਗੱਲਾਂ ਝੂਠ ਸੀ, ਮੈਂ ਰਿਮੂਵ ਕਰਤੀ। ਪਰ ਤੁਹਾਡਾ ਤੇ ਤੁਸੀਂ ਤੇ ਮੁੱਖ ਮੰਤਰੀ ਹੋ ਨਾ, ਮੈਂ ਤਾਂ ਆਮ ਬੰਦਾ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਤੁਸੀਂ ਕਿੱਦਾਂ ਕਿਸੇ ਦੇ ਟੈਕਸਟ ਮੈਸੇਜ ਜਾਂ WhatsApp ਦੇ ਮੈਸੇਜ ਤੋਂ, ਔਰ ਖਬਰ ਵੀ ਏਡੀ ਵੱਡੀ ਜਿਹੜੀ ਪੂਰੀ ਦੁਨੀਆ ਦੀ ਨਿਗਾਹ ਉੱਤੇ ਲੱਗੀ ਹੋਵੇ। ਸੋ ਮਰਜ਼ੀ ਤੁਹਾਡੀ ਹੈ, ਅੱਗੇ ਤੋਂ ਸੁਧਰਨਾ ਨਹੀਂ ਸੁਧਰਨਾ ਉਹ ਤੁਹਾਡੀ ਮਰਜ਼ੀ, ਕਿਉਂਕਿ ਮੇਰਾ ਤੇ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂਗਾ। ਮੇਰੇ ਵਿਊਵਰਸ ਨਾਲ ਮੇਰਾ ਪਿਆਰ ਹੈ, ਮੁਹੱਬਤ ਇੱਦਾਂ ਹੀ ਬਣਿਆ ਰਹੇਗਾ। ਸੋ ਖੁਸ਼ ਰਹੋ, ਆਬਾਦ ਰਹੋ, ਸਤਿ ਸ਼੍ਰੀ ਅਕਾਲ।